ਆਪਾਂ ਆਪਣੀਆਂ ਜ਼ਮੀਨਾਂ ਵੇਚ ਰਹੇ ਹਾਂ, punjab ਨੂੰ ਖਾਲੀ ਕਰ ਰਹੇ ਹਾਂ ਆਪਾਂ। ਜੇ ਆਪਾਂ ਆਪਣੀਆਂ ਜ਼ਮੀਨਾਂ ਹੀ ਵੇਚ ਦਾਂਗੇ ਤਾਂ ਫਿਰ punjab ਬਚੂਗਾ ਕਿੱਥੋਂ? ਆਪਾਂ ਆਪਣੇ ਲਾਲਚਾਂ ਨੂੰ ਛੱਡ ਦਈਏ ਨਾ, ਥੋੜ੍ਹਾ ਲਾਲਚ ਘਟਾ ਲਈਏ ਅਤੇ ਆਪਣਾ punjab ਆ ਜਿਹੜਾ ਬਚ ਸਕਦਾ। ਇੱਕ ਪਾਸੇ ਤਾਂ ਆਪਣੀ ਨੌਜਵਾਨੀ ਬਾਹਰ ਜਾ ਰਹੀ ਆ, ਉਹਦਾ ਕਾਰਨ ਇਹੀ ਵੀ ਇੱਥੇ ਕੰਮ ਨਹੀਂ ਹੈਗਾ। ਉਹ ਕੰਮ ਤਾਂ ਨਹੀਂ ਹੈਗਾ ਕਿਉਂਕਿ ਆਪਾਂ ਆਪਣੇ ਆਪ ਹੀ ਆਪਣੇ ਸਾਧਨ ਵੇਚ ਰਹੇ ਹਾਂ ਸਾਰੇ। ਜੇ ਆਪਾਂ ਆਪਣੀਆਂ ਖੇਤੀਬਾੜੀ ਵਾਲੀਆਂ ਜ਼ਮੀਨਾਂ ਵੇਚ ਦਾਂਗੇ, ਫਿਰ ਆਪਣੇ ਕੋਲ ਬਚੂਗਾ ਕੀ punjab ਦੇ ਵਿੱਚ? ਪੂਰੇ ਵਰਲਡ ਨੂੰ ਪਤਾ, ਸੰਸਾਰ ਨੂੰ ਸਾਰੇ ਨੂੰ ਪਤਾ ਵੀ ਜਿਹੜਾ punjab ਆ ਉਹ ਇੱਕ ਖੇਤੀ ਪ੍ਰਧਾਨ ਸੂਬਾ, ਖੇਤੀਬਾੜੀ ਵਾਸਤੇ punjab ਆ। ਆਪਾਂ ਉਹੀ ਜ਼ਮੀਨਾਂ ਸਾਰੀਆਂ ਵੇਚੀ ਜਾਂਦੇ ਹਾਂ ਲਾਲਚ ਕਰਕੇ। ਸਰਕਾਰ ਜ਼ਮੀਨਾਂ ਅਕਵਾਇਰ ਕਰ ਰਹੀ ਆ, ਆਪਾਂ ਧੜਾ ਧੜ ਵੇਚੀ ਜਾਂਦੇ ਹਾਂ ਜ਼ਮੀਨਾਂ ਵੀ ਚੱਕੋ ਜੀ। ਜੇ ਆਪਾਂ ਨੂੰ ਪੰਜਾਹ ਲੱਖ ਰੁਪਏ ਕਿੱਲਾ ਮਿਲ ਰਿਹਾ, ਆਪਾਂ ਲਾਲਚ ਕਰਦੇ ਕਹਿੰਦੇ ਨਹੀਂ ਜੀ ਸਾਨੂੰ ਤਾਂ ਸੱਤਰ ਲੱਖ ਦਿਓ, ਸਾਨੂੰ ਅੱਸੀ ਲੱਖ ਦਿਓ, ਫਿਰ ਯੂਨੀਅਨ ਵਾਲੇ ਧਰਨਾ ਲਾ ਕੇ ਬਹਿ ਜਾਂਦੇ ਨੇ। ਥੋੜ੍ਹੀ ਜਿਹੀ ਦਿਮਾਗ 'ਚ ਖਾਨੇ 'ਚ ਗੱਲ ਪਾ ਲਓ ਆਪਾਂ ਸਾਰੇ, ਚਾਹੇ ਆਪਣੇ ਕੋਲ ਜ਼ਮੀਨ ਘੱਟ ਆ ਚਾਹੇ ਵੱਧ ਆ, ਜ਼ਮੀਨਾਂ ਨਾ ਵੇਚੋ। ਕੋਈ ਵੀ ਆਪਣੀ ਜ਼ਮੀਨ ਧੱਕੇ ਨਾਲ ਨਹੀਂ ਲੈ ਸਕਦਾ, ਚਾਹੇ ਉਹ ਕੋਈ ਵੀ ਸਰਕਾਰ ਹੋਵੇ, ਚਾਹੇ ਉਹ ਕੋਈ ਵੀ ਅਥਾਰਟੀ ਹੋਵੇ, ਕੋਈ ਵੀ ਆਪਣੀ ਜ਼ਮੀਨ ਧੱਕੇ ਨਾਲ ਨਹੀਂ ਲੈ ਸਕਦਾ। ਪਰ ਆਪਾਂ ਆਪਣੇ ਲਾਲਚ ਨੂੰ ਵੇਚ ਰਹੇ ਹਾਂ। ਉਹ ਲਾਲਚ ਕਰਕੇ ਆਪਣਾ punjab, ਅੱਧਾ punjab ਦਾ ਵਿਕ ਗਿਆ ਆਪਣਾ। ਪੱਚੀ ਤੀਹ ਹਜ਼ਾਰ ਕਿੱਲਾ ਪਹਿਲਾਂ ਅਕਵਾਇਰ ਹੋ ਗਈ, ਉਸ ਵਕਤ ਵੀ ਲਾਲਚ ਕਰ ਲਿਆ ਤੁਹਾਨੇ ਸਾਰਿਆਂ ਨੇ। ਉਸ ਤੋਂ ਉਸ ਤੋਂ ਬਾਅਦ ਫਿਰ ਧਰਨਾ ਵੀ ਲਾਇਆ ਸੀ, ਸ਼ਾਇਦ ਤੁਹਾਡੇ ਯਾਦ ਹੋਊਗਾ ਸਾਰਿਆਂ ਨੂੰ, punjab 'ਚ ਪਟਿਆਲੇ ਧਰਨਾ ਲਾਇਆ ਸੀ ਕੈਪਟਨ ਦੇ ਮਹਿਲ ਮੂਹਰੇ ਵੀ ਸਾਨੂੰ ਤਾਂ ਜੀ ਰੇਟ ਨਹੀਂ ਮਿਲਿਆ, ਸਾਨੂੰ ਤਾਂ ਡੇਢ ਕਰੋੜ ਚਾਹੀਦਾ ਕਿੱਲੇ ਦਾ, ਇੱਕ ਕਰੋੜ ਚਾਹੀਦਾ, ਸਾਨੂੰ ਰੇਟ ਘੱਟ ਮਿਲਿਆ। ਉਹ ਬਾਈ ਜੀ ਲਾਲਚ ਛੱਡ ਦਿਓ, punjab ਨੂੰ ਨਾ ਵੇਚੋ। ਤੁਸੀਂ ਸਰਕਾਰ ਦੇ ਮੂਹਰੇ ਗੱਲ ਰੱਖਿਆ ਕਰੋ। ਜਿਹੜੇ ਪਹਿਲਾਂ ਰੋਡ ਚੱਲ ਰਹੇ ਨੇ ਉਹਨਾਂ ਦੀ ਹਾਲਤ ਦੇਖੀ ਹੈ ਨਾ ਆਪਾਂ ਨੇ ਸਾਰਿਆਂ ਨੇ। ਸਰਕਾਰ ਨੂੰ ਕਹੋ ਵੀ ਪਹਿਲਾਂ ਰੋਡ ਜਿਹੜੇ ਚੱਲ ਰਹੇ ਨੇ ਇਹਨਾਂ ਨੂੰ ਇਹ ਬਣਾ ਦਿਓ ਚੰਗੀ ਤਰ੍ਹਾਂ, ਵਧੀਆ ਬਣਾ ਦਿਓ। ਦਿੱਲੀ ਤੋਂ ਅੰਮ੍ਰਿਤਸਰ ਨੂੰ ਜਿਹੜਾ ਰਸਤਾ ਜਾਂਦਾ ਅਜੇ ਤੱਕ ਤਾਂ ਉਹ ਪੂਰਾ ਨਹੀਂ ਹੋਇਆ ਹੈਗਾ। ਇਹ ਨਵੇਂ ਰੋਡ ਜਿਹੜੇ ਬਣ ਰਹੇ ਨੇ ਪ੍ਰਾਈਵੇਟ ਰੋਡ ਨੇ, ਇਹ ਤੁਹਾਡੀਆਂ ਜ਼ਮੀਨਾਂ ਜਿਹੜੇ ਖਰੀਦ ਰਹੇ ਨੇ ਭਰਾ ਜਿਹੜੇ ਘਰਾਣੇ ਨੇ ਨਾ ਵੱਡੇ, ਅਡਾਨੀ, ਅੰਬਾਨੀ, ਟਾਟਾ, ਬਿਰਲਾ, ਉਹ ਖਰੀਦ ਰਹੇ ਨੇ ਤੁਹਾਡੀਆਂ ਜ਼ਮੀਨਾਂ। ਇਹ ਭੁਲੇਖੇ 'ਚ ਨਾ ਰਹੋ ਵੀ ਸਾਡੀਆਂ ਜ਼ਮੀਨਾਂ ਸਰਕਾਰ ਖਰੀਦ ਰਹੀ ਹੈ। ਸਰਕਾਰ ਦਾ ਇੱਕ ਸਿਰਫ ਮੋਹਰਾ ਬਣੀ ਹੋਈ ਆ।
ਇਸ ਕਰਕੇ ਆਪਣੇ ਲਾਲਚ ਛੱਡ ਦਿਓ, ਜੇ ਪੰਜਾਬ ਨੂੰ ਬਚਾਉਣਾ ਤਾਂ ਬਚਾ ਲਓ। ਆਪਣੇ ਕੋਲ ਰਿਹਾ ਕੀ ਆ? ਪਾਣੀ ਆਪਣੇ ਖੋਹ ਲਏ, ਠੀਕ ਹੈ। ਬਿਜਲੀ ਜਿਹੜੀ ਭਾਖੜਾ ਡੈਮ ਤੋਂ ਬਣਦੀ ਸੀ, ਉਹ ਵੀ ਖੋਹ ਲਈ। ਜਦੋਂ ਭਾਖੜਾ ਡੈਮ ਹੀ ਖੋਹ ਲਿਆ ਤਾਂ ਬਿਜਲੀ ਵੀ ਖੋਹ ਲਈ। ਇਸ ਕਰਕੇ ਤਾਂ ਆਪਣੇ ਪੰਜਾਬ 'ਚ ਬਿਜਲੀ ਮਹਿੰਗੀ ਹੋ ਰਹੀ ਆ। ਹੁਣ ਰਹਿੰਦੀ ਖੂੰਹਦੀ ਜਿਹੜੀ ਕਸਰ ਆ, ਉਹ ਪੰਜਾਬ ਦੀ ਖੇਤੀਬਾੜੀ ਆ। ਜੇ ਇਹਨੂੰ ਵੀ ਤੁਸੀਂ ਆਪਣੇ ਹੱਥੋਂ ਗਵਾਉਣਾ ਤਾਂ ਗਵਾ ਲਓ। ਇਸ ਕਰਕੇ ਲਾਲਚ ਛੱਡ ਦਿਓ ਭਰਾਵੋ, ਜ਼ਮੀਨਾਂ ਬਚਾ ਲਓ ਜੇ ਬਚਾ ਹੁੰਦੀਆਂ ਨੇ। ਨਾ ਵੇਚੋ ਜ਼ਮੀਨਾਂ, ਘੱਟ ਖਾ ਲਓ, ਠੀਕ ਆ। ਤੁਹਾਡੇ ਕੋਲ ਮੰਨ ਲਓ ਕਿਸੇ ਕੋਲ ਪੰਜ ਕਿੱਲੇ ਜ਼ਮੀਨ ਆ, ਉਹਦੇ ਵਿੱਚ ਦੀ ਰੋਡ ਨਿਕਲ ਗਿਆ, ਦੋ ਕਿੱਲੇ 'ਚ ਰੋਡ ਨਿਕਲ ਜਾਊਗਾ, ਤੁਸੀਂ ਦੋ ਕਰੋੜ ਰੁਪਇਆ ਲੈ ਲਓ, ਚਲੋ ਕਰੋੜ ਰੁਪਇਆ ਕਿੱਲਾ ਮੰਨ ਲਓ, ਸਰਕਾਰ ਕਹੇ ਤੂੰ ਕਰੋੜ ਲੈ ਲਓ, ਇਹ ਵੀ ਪਤਾ ਤੁਸੀਂ ਦੇ ਵੀ ਦੇਣੀਆਂ ਨੇ। ਤੁਹਾਡੇ ਤਿੰਨ ਕਿੱਲੇ ਬਚ ਗਏ, ਕਿੱਲਾ ਡੇਢ ਕਿੱਲਾ ਦੂਜੇ ਪਾਸੇ ਹੋਊਗਾ, ਕਿੱਲਾ ਡੇਢ ਕਿੱਲਾ ਦੂਜੇ ਪਾਸੇ, ਵਿਚਾਲੇ ਰੋਡ ਹੋਊਗਾ ਪੱਚੀ ਤੀਹ ਫੁੱਟ ਉੱਚਾ, ਲਾ ਲਿਓ ਪਾਣੀ ਕਿੱਧਰੋਂ ਲਾਉਂਗੇ। ਇਸ ਕਰਕੇ ਆਪਣੀਆਂ ਜ਼ਮੀਨਾਂ ਨਾ ਖਰਾਬ ਕਰੋ, ਆਪਾਂ ਜ਼ਮੀਨਾਂ ਨੂੰ ਬਚਾਓ। ਜੇ ਜ਼ਮੀਨ ਬਚੂਗੀ ਤਾਂ ਪੰਜਾਬ ਬਚੂਗਾ। ਆਪਾਂ ਜ਼ਮੀਨਾਂ ਵੇਚ ਵੇਚ ਕੇ ਤਾਂ ਪੰਜਾਬ ਨੂੰ ਖਾਲੀ ਕਰ ਰਹੇ ਹਾਂ। ਥੋੜ੍ਹਾ ਜਿਹਾ ਧਿਆਨ ਦਿਆ ਕਰੋ ਇਹ ਗੱਲਾਂ 'ਤੇ। ਆਪਣੀ ਜ਼ਮੀਨ ਕੋਈ ਵੀ ਐਕਵਾਇਰ ਨਹੀਂ ਕਰ ਸਕਦਾ ਬਿਨਾਂ ਆਪਣੀ ਪਰਮਿਸ਼ਨ ਤੋਂ। ਉੱਥੇ ਦੇਖ ਲਿਓ ਜਾ ਕੇ ਕੋਟ ਸ਼ਮੀਰ ਬਠਿੰਡੇ ਕੋਲੇ, ਇੱਕ ਬੰਦਾ ਅੜਿਆ ਵਾ ਉੱਥੇ, ਉਹਨੇ ਆਪਣੀ ਜ਼ਮੀਨ ਨਹੀਂ ਦਿੱਤੀ ਹੈਗੀ। ਉਹ ਰੋਡ ਉੱਥੇ ਕੱਚਾ ਪਿਆ ਉਸ ਤਰ੍ਹਾਂ, ਦੇਖ ਲਿਓ ਜਾ ਕੇ ਕਦੇ। ਹੋਰ ਬਥੇਰੇ ਪਿੰਡ ਨੇ ਇੱਧਰ ਚਲੇ ਜਾਇਓ ਤੁਸੀਂ ਮਾਛੀਵਾੜਾ ਸਾਹਿਬ ਵਾਲੀ ਸਾਈਡ, ਉੱਥੇ ਪਿੰਡਾਂ ਦੇ ਪਿੰਡ ਤਬਾਹ ਹੋ ਰਹੇ ਨੇ ਇਹ ਰੋਡ ਦੇ ਵਿੱਚ ਆ ਕੇ। ਇਹ ਰੋਡ ਇਕੱਲੇ ਜ਼ਮੀਨਾਂ ਵਿੱਚ ਤੇ ਨਹੀਂ ਨਿਕਲਣੇ, ਤੁਹਾਡੇ ਪਿੰਡਾਂ ਵਿੱਚ ਦੀ, ਤੁਹਾਡੇ ਘਰਾਂ ਵਿੱਚ ਦੀ ਨਿਕਲਣਗੇ ਰਸਤੇ ਇਹ। ਆਪਣੇ ਲਾਲਚ ਛੱਡ ਦਿਓ, ਕਿਉਂ ਆਪਣੀਆਂ ਜੱਦੀ ਜ਼ਮੀਨਾਂ ਵੇਚ ਰਹੇ ਹੋ ਤੁਸੀਂ? ਫਿਰ ਇਹਨਾਂ 'ਤੇ ਟੋਲ ਟੈਕਸ ਲੱਗਣਗੇ, ਸਤਾਰਾਂ ਟੋਲ ਟੈਕਸ ਲੱਗਣੇ ਨੇ। ਫਿਰ ਕਿਹੜੀ ਸਰਕਾਰ ਨੂੰ ਕਹੋਗੇ ਤੁਸੀਂ, ਕਿਹਨੂੰ ਕਹੋਗੇ? ਵੀਹ ਵੀਹ ਸਾਲ ਵਾਸਤੇ ਫਿਰ ਠੇਕਾ ਦੇ ਦੇਣਾ। ਆ ਜਿਹੜੇ ਹੁਣ ਮਿਆਦ ਪੁੱਗੀ ਵਾਲੇ ਤਾਂ ਬੰਦ ਹੋ ਗਏ ਪੰਜਾਬ 'ਚ, ਹੁਣ ਉਹ ਫਿਰ ਤੁਸੀਂ ਫਿਰ ਫੇਰ ਧਰਨੇ ਲੱਗਣਗੇ ਵੀ ਜੇ ਇਹਨਾਂ ਨੇ ਇੰਨੇ ਟੋਲ ਟੈਕਸ ਲਾਤੇ। ਉਹ ਤਾਂ ਅਗਲੇ ਪਹਿਲਾਂ ਕਹਿ ਰਹੇ ਨੇ ਵੀ ਅਸੀਂ ਇੰਨੇ ਟੋਲ ਟੈਕਸ ਇਕੱਲੇ ਪੰਜਾਬ 'ਚ ਸਤਾਰਾਂ ਲੱਗਣੇ ਨੇ, ਜਦੋਂ ਕਿ ਰੋਡ ਆਪਾਂ ਨੂੰ ਕੋਈ ਫਾਇਦੇਮੰਦ ਨਹੀਂ ਹੈਗੇ। ਜਿਨ੍ਹਾਂ ਦਾ ਫਾਇਦਾ ਆਪਾਂ ਨੂੰ ਹੈਗਾ, ਉਹ ਆਪਣੇ ਰੋਡ ਪੁਰਾਣੇ ਚੱਲ ਰਹੇ ਨੇ, ਉਹਨਾਂ ਉੱਤੇ ਕੰਮ ਕਰਵਾਓ, ਉਹ ਰੋਡ ਵਧੀਆ ਬਣਨ। ਉਹਦੇ ਵਿੱਚ ਪੰਜਾਬ ਸਰਕਾਰ ਦਾ ਹਿੱਸਾ ਤਾਂ ਜਿਹੜੀ ਆਪਣੀ ਸੈਂਟਰ ਦੀ ਸਰਕਾਰ ਆ ਉਹਦਾ ਹਿੱਸਾ, ਨੈਸ਼ਨਲ ਹਾਈਵੇ ਨੇ ਜਿੰਨੇ ਵੀ ਉਹ ਸੈਂਟਰ ਦੇ ਨੇ, ਉਹੀ ਨਹੀਂ ਬਣ ਰਹੇ ਹਜੇ ਤੱਕ, ਤੁਸੀਂ ਨਵੇਂ ਰੋਡਾਂ ਵਾਸਤੇ ਜ਼ਮੀਨਾਂ ਵੇਚ ਰਹੇ ਹੋ। ਥੋੜ੍ਹਾ ਜਿਹਾ ਸਮਝੋ, ਕਿਸਾਨ ਯੂਨੀਅਨ ਵਾਲੇ ਹੋਰ ਪਾਸੇ ਦਾ ਧਰਨੇ ਦੇਈ ਜਾਂਦੇ ਹੋ, ਆਪਣੇ ਕਿਸਾਨਾਂ ਨੂੰ, ਜ਼ਿਮੀਂਦਾਰਾਂ ਨੂੰ ਵੀ ਸਮਝਾ ਲਓ ਵੀ ਜ਼ਮੀਨਾਂ ਨਾ ਵੇਚੋ। ਜੇ ਜ਼ਮੀਨਾਂ ਵਿਕ ਗਈਆਂ ਫਿਰ ਕਰ ਲਿਓ ਖੇਤੀਆਂ, ਕਿੱਥੇ ਕਰੋਗੇ?